ਕੀ ਤੁਸੀਂ ਕਦੇ ਸੋਚਿਆ ਕਿ ਪੰਜਾਬ ਨੇ ਇੱਕ ਵਾਰੀ ਖਾਲਸਾ ਰਾਜ ਦੇ ਤਹਿਤ ਕਿਵੇਂ ਸ਼ਾਨਦਾਰ ਸਮਾਂ ਵੇਖਿਆ? ਜਿੱਥੇ ਹਿੰਮਤ, ਇਨਸਾਫ਼ ਅਤੇ ਬਰਾਬਰੀ ਰਾਜ ਕਰਦੀ ਸੀ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇਕੱਠੇ ਕੀਤੇ ਸਾਰੇ ਮਿਸਲਾਂ ਨੂੰ ਆਪਣੀ ਤਾਕਤ ਬਣਾਇਆ। ਪਰ ਫਿਰ ਇਹ ਮਹਾਨ ਰਾਜ ਕਿਵੇਂ ਖਤਮ ਹੋ ਗਿਆ? ਅੱਜ ਦੀ ਵੀਡੀਓ ਵਿੱਚ ਅਸੀਂ ਦੇਖਾਂਗੇ ਰਣਜੀਤ ਸਿੰਘ ਦਾ ਉਭਾਰ, ਖਾਲਸਾ ਫੌਜ ਦੀ ਤਾਕਤ ਅਤੇ ਕਿਵੇਂ ਅੰਗਰੇਜ਼ਾਂ ਦੀ ਚਲਾਕੀ ਅਤੇ ਅੰਦਰੂਨੀ ਧੋਖੇ ਨੇ ਖਾਲਸਾ ਰਾਜ ਨੂੰ ਹਰਾ ਦਿੱਤਾ ਅਤੇ ਸਭ ਤੋਂ ਵੱਡੀ ਗੱਲ, ਮਹਾਨ ਕੋਹੀਨੂਰ ਹੀਰੇ ਦਾ ਕਿਵੇਂ ਅੰਗਰੇਜ਼ਾਂ ਦੇ ਹੱਥ ਲੱਗਿਆ। ਤਿਆਰ ਹੋ ਜਾਓ, ਕਿਉਂਕਿ ਇਹ ਕਹਾਣੀ ਹੈ ਸ਼ਾਨ, ਤਾਕਤ ਤੇ ਇੱਕ ਵੱਡੇ ਧੋਖੇ ਦੀ। ਸਤਿ ਸ੍ਰੀ ਅਕਾਲ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਅਤੇ ਉਹਦੇ ਵੱਡੇ ਖਾਲਸਾ ਰਾਜ ਬਾਰੇ। ਰਣਜੀਤ ਸਿੰਘ 1780 ਵਿੱਚ ਗੁਜਰਾਂਵਾਲਾ ਵਿੱਚ ਜੰਮੇ। 1799 ਵਿੱਚ ਉਸਨੇ ਲਾਹੌਰ ਜਿੱਤ ਕੇ ਆਪਣੀ ਰਾਜਧਾਨੀ ਬਣਾਈ ਅਤੇ 1801 ਵਿੱਚ ਉਹ ਬਣੇ ਮਹਾਰਾਜਾ ਆਫ ਪੰਜਾਬ, ਜਿੱਥੇ ਉਸਨੇ 11 ਸਿੱਖ ਮਿਸਲਾਂ ਨੂੰ ਇਕੱਠਾ ਕਰਕੇ ਪੂਰਾ ਖਾਲਸਾ ਰਾਜ ਤਿਆਰ ਕੀਤਾ। ਸੋਚੋ, ਇੱਕ ਬੱਚਾ ਕਿਵੇਂ ਵੱਡਾ ਹੋ ਕੇ ਸਾਰੇ ਪੰਜਾਬ ਨੂੰ ਇਕੱਠਾ ਕਰਦਾ ਹੈ। ਸਭ ਤੋਂ ਵਧੀਆ ਗੱਲ ਇਹ ਸੀ ਕਿ ਮਹਾਰਾਜਾ ਨੇ ਫੌਜ ਨੂੰ ਆਧੁਨਿਕ ਬਣਾਇਆ। ਉਸਨੇ ਯੂਰਪੀ ਅਧਿਕਾਰੀ ਬੁਲਾਏ ਅਤੇ ਇੱਕ ਐਲਾਈਟ ਬ੍ਰਿਗੇਡ ਫੌਜ ਖਾਸ ਬਣਾਈ। ਪਰ ਖੁਸ਼ੀ ਦੀ ਗੱਲ ਇਹ ਹੈ ਕਿ ਰਾਜ ਵਿੱਚ ਸਿਰਫ ਸਿੱਖ ਨਹੀਂ ਸਨ, ਹਿੰਦੂ, ਮੁਸਲਮਾਨ, ਹਰ ਧਰਮ ਦੇ ਲੋਕ ਵੀ ਇਹਨਾਂ ਵਿੱਚ ਸਨ। ਇੱਕ ਵੱਡਾ ਰਾਜ ਜਿਸ ਦਾ ਮੰਤਵ ਸੀ ਇਨਸਾਫ ਅਤੇ ਬਰਾਬਰੀ। ਰਣਜੀਤ ਸਿੰਘ ਨੇ ਮੁਲਤਾਨ, ਪੇਸ਼ਾਵਰ, ਕਸ਼ਮੀਰ ਤੇ ਅਟੋਕ ਜਿੱਤ ਕੇ ਆਪਣੀਆਂ ਸਰਹੱਦਾਂ ਵਧਾਈਆਂ। ਜਮਰੂਦ ਕਿਲ੍ਹਾ ਬਣਾ ਕੇ ਅਫਗਾਨ ਹਮਲਿਆਂ ਤੋਂ ਪੰਜਾਬ ਦੀ ਰੱਖਿਆ ਕੀਤੀ। ਇਸ ਤਰ੍ਹਾਂ ਖਾਲਸਾ ਰਾਜ ਨੇ ਹੌਸਲੇ ਅਤੇ ਤਾਕਤ ਦਿਖਾਏ। ਪਰ ਦੁੱਖ ਦੀ ਗੱਲ ਇਹ ਹੈ ਕਿ ਸਭ ਕੁਝ ਸਦਾ ਨਹੀਂ ਰਹਿੰਦਾ। 1839 ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਗਈ। ਉਸ ਦੇ ਬਾਅਦ ਸਾਰਾ ਦਰਬਾਰ ਅਤੇ ਵਜ਼ੀਰਾਂ ਵਿੱਚ ਧੋਖੇ, ਵਿਸ਼ਵਾਸਘਾਤ ਵਧੇ। 1845 ਤੋਂ 46 ਵਿੱਚ ਪਹਿਲੀ ਵਾਰ ਅੰਗਰੇਜ਼ ਸਿੱਖ ਜੰਗ ਹੋਈ। ਅੰਗਰੇਜ਼ਾਂ ਨੇ ਤੀਬਰ ਚਲਾਕੀ ਨਾਲ ਜਿੱਤ ਹਾਸਲ ਕੀਤੀ ਅਤੇ 1849 ਵਿੱਚ ਦੂਜੀ ਜੰਗ ਤੋਂ ਬਾਅਦ ਪੰਜਾਬ ਪੂਰੀ ਤਰ੍ਹਾਂ ਅੰਗਰੇਜ਼ਾਂ ਦੇ ਹਕੂਮਤ ਹੇਠ ਆ ਗਿਆ। ਆਪਾਂ ਅੱਗੇ ਵਧਾਂਗੇ ਮਹਾਰਾਜਾ ਦਲੀਪ ਸਿੰਘ ਤੇ ਕੋਹੀਨੂਰ ਬਾਰੇ। ਸਭ ਤੋਂ ਦੁਖਦਾਈ ਹਿੱਸਾ, ਛੋਟਾ ਬੱਚਾ ਦਲੀਪ ਸਿੰਘ ਜੋ ਖਾਲਸਾ ਰਾਜ ਦਾ ਵਾਰਸ ਸੀ, ਉਸ ਨੂੰ ਇੰਗਲੈਂਡ ਭੇਜ ਕੇ ਕੁਈਨ ਵਿਕਟੋਰੀਆ ਦੀ ਗੋਦ ਵਿੱਚ ਬਿਠਾ ਦਿੱਤਾ ਗਿਆ। ਫਿਰ ਸੁਣੋ ਇਹ ਗੱਲ, ਕੋਹੀਨੂਰ ਹੀਰਾ ਜੋ ਮਹਾਰਾਜਾ ਰਣਜੀਤ ਸਿੰਘ ਦੇ ਖਜ਼ਾਨੇ ਦੀ ਸ਼ਾਨ ਸੀ, ਅੰਗਰੇਜ਼ਾਂ ਨੇ ਉਸ ਨੂੰ ਵੀ ਆਪਣੇ ਤਾਜ ਵਿੱਚ ਸ਼ਾਮਲ ਕਰ ਲਿਆ। ਮਹਾਰਾਜਾ ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਤੇ ਮਹਾਰਾਣੀ ਜਿੰਦ ਕੌਰ ਦੇ ਪੁੱਤਰ ਸਨ। ਉਹ 1838 ਵਿੱਚ ਲਾਹੌਰ ਵਿੱਚ ਪੈਦਾ ਹੋਏ। ਕੇਵਲ 5 ਸਾਲ ਦੀ ਉਮਰ ਵਿੱਚ ਹੀ ਆਪਣੇ ਪਿਤਾ ਦੀ ਮੌਤ ਅਤੇ ਖਾਲਸਾ ਰਾਜ ਦੀ ਉਥਲ-ਪੁਥਲ ਕਾਰਨ ਉਹ ਸਿੱਖ ਸਾਮਰਾਜ ਦੇ ਮਹਾਰਾਜਾ ਬਣਾ ਦਿੱਤੇ ਗਏ। ਪਰ ਹਾਲਾਤ ਐਵੇਂ ਬਣੇ ਕਿ ਛੋਟੀ ਉਮਰ ਵਿੱਚ ਹੀ ਅੰਗਰੇਜ਼ੀ ਹਕੂਮਤ ਨੇ ਖਾਲਸਾ ਰਾਜ ਤੇ ਕਬਜ਼ਾ ਕਰ ਲਿਆ ਅਤੇ 1849 ਵਿੱਚ ਪੰਜਾਬ ਬ੍ਰਿਟਿਸ਼ ਹਕੂਮਤ ਹੇਠ ਆ ਗਿਆ। ਮਹਾਰਾਜਾ ਦਲੀਪ ਸਿੰਘ ਨੂੰ ਆਪਣੀ ਮਾਤਾ ਤੋਂ ਦੂਰ ਕਰ ਦਿੱਤਾ ਗਿਆ ਅਤੇ ਉਹਨੂੰ ਅੰਗਰੇਜ਼ ਹਕੂਮਤ ਦੇ ਹਵਾਲੇ ਕਰਕੇ ਇੰਗਲੈਂਡ ਭੇਜ ਦਿੱਤਾ ਗਿਆ। ਇੰਗਲੈਂਡ ਜਾ ਕੇ ਦਲੀਪ ਸਿੰਘ ਨੂੰ ਅੰਗਰੇਜ਼ਾਂ ਨੇ ਕ੍ਰਿਸਚਨ ਧਰਮ ਵਿੱਚ ਬਦਲਾਇਆ ਅਤੇ ਉਹਨੂੰ ਬ੍ਰਿਟਿਸ਼ ਰੋਇਲ ਪਰਿਵਾਰ ਦਾ ਹਿੱਸਾ ਵਾਂਗ ਰੱਖਿਆ।
ਉਹਨਾਂ ਨੂੰ ਬਲੈਕ ਪ੍ਰਿੰਸ ਆਫ ਪਰਥਸ਼ਾਇਰ ਵੀ ਕਿਹਾ ਜਾਂਦਾ ਹੈ। ਉਹ ਸ਼ਿਕਾਰ ਦਾ ਬਹੁਤ ਸ਼ੌਕੀਨ ਸੀ ਅਤੇ ਰਾਣੀ ਵਿਕਟੋਰੀਆ ਉਸ ਉੱਤੇ ਬਹੁਤ ਮਿਹਰਬਾਨ ਸੀ। ਪਰ ਦਿਲ ਦੇ ਅੰਦਰ ਉਹ ਹਮੇਸ਼ਾ ਸਿੱਖ ਪਛਾਣ ਤੇ ਪੰਜਾਬ ਲਈ ਤੜਫਦਾ ਰਿਹਾ। ਜਦੋਂ ਉਹ ਆਪਣੀ ਮਾਂ ਮਹਾਰਾਣੀ ਜਿੰਦ ਕੌਰ ਨਾਲ ਮਿਲਿਆ, ਜਿਸ ਨੂੰ ਅੰਗਰੇਜ਼ਾਂ ਨੇ ਨਜ਼ਰਬੰਦ ਕੀਤਾ ਸੀ, ਤਾਂ ਉਸ ਦੇ ਅੰਦਰ ਖਾਲਸਾਈ ਰੂਹ ਜਾਗੀ। ਉਸ ਨੇ ਮੁੜ ਸਿੱਖ ਧਰਮ ਅੰਗੀਕਾਰ ਕੀਤਾ ਅਤੇ ਆਪਣੇ ਖੋਹੇ ਰਾਜ ਨੂੰ ਵਾਪਸ ਲੈਣ ਲਈ ਅੰਗਰੇਜ਼ਾਂ ਦੇ ਖਿਲਾਫ਼ ਯੋਜਨਾਵਾਂ ਬਣਾਉਣ ਲੱਗ ਪਿਆ। ਪਰ ਅੰਗਰੇਜ਼ ਹਕੂਮਤ ਨੇ ਉਸ ਨੂੰ ਕਦੇ ਵੀ ਸਫਲ ਹੋਣ ਨਾ ਦਿੱਤਾ। ਖਾਲਸਾ ਰਾਜ ਦੇ ਹੱਥੋਂ ਗਵਾਇਆ ਹੋਇਆ ਸਭ ਤੋਂ ਵੱਡਾ ਹੀਰਾ ਕੋਹੀਨੂਰ ਅੰਗਰੇਜ਼ਾਂ ਨੇ ਉਸ ਤੋਂ ਲੈ ਕੇ ਰਾਣੀ ਵਿਕਟੋਰੀਆ ਨੂੰ ਭੇਂਟ ਕਰ ਦਿੱਤਾ ਸੀ। ਮਹਾਰਾਜਾ ਦਲੀਪ ਸਿੰਘ ਹਮੇਸ਼ਾ ਇਸ ਗੁਆਏ ਹੋਏ ਹੱਕ ਲਈ ਦੁਖੀ ਰਹਿੰਦਾ ਸੀ। 1887 ਵਿੱਚ ਉਹ ਫਰਾਂਸ ਵਿੱਚ ਰਹਿੰਦਾ ਸੀ, ਜਿੱਥੇ ਗਰੀਬੀ ਅਤੇ ਤਨਹਾਈ ਦੇ ਹਾਲਾਤਾਂ ਵਿੱਚ ਉਸ ਦੀ ਮੌਤ ਹੋ ਗਈ। ਉਸ ਦਾ ਸੁਪਨਾ ਸੀ ਕਿ ਉਹ ਮੁੜ ਪੰਜਾਬ ਆਵੇ ਤੇ ਆਪਣੀ ਮਿੱਟੀ ਵਿੱਚ ਦਫਨ ਹੋਵੇ, ਪਰ ਉਸ ਦੀ ਚਿਤਾ ਇੰਗਲੈਂਡ ਵਿੱਚ ਹੀ ਹੋਈ। ਮਹਾਰਾਜਾ ਦਲੀਪ ਸਿੰਘ ਸਿੱਖ ਸਾਮਰਾਜ ਦਾ ਆਖਰੀ ਬਾਦਸ਼ਾਹ, ਜਿਸ ਦੀ ਜ਼ਿੰਦਗੀ ਇੱਕ ਟੁੱਟੇ ਸੁਪਨੇ ਦੀ ਕਹਾਣੀ ਹੈ। ਬਚਪਨ ਰਾਜੇ ਵਾਂਗ, ਜਵਾਨੀ ਜਿਹੜੀ ਗੁਲਾਮ ਵਾਂਗ ਅਤੇ ਬੁਢੇਪਾ ਪਰਦੇਸ ਵਿੱਚ। ਦੋਸਤੋ, ਇਹ ਸੀ ਖਾਲਸਾ ਰਾਜ ਦੀ ਕਹਾਣੀ। ਮਹਾਰਾਜਾ ਰਣਜੀਤ ਸਿੰਘ ਨੇ ਦਿਖਾਇਆ ਹਿੰਮਤ, ਇਨਸਾਫ ਅਤੇ ਬਰਾਬਰੀ ਦਾ ਰਾਜ। ਅੱਜ ਵੀ ਇਹ ਸਿੱਖਾਂ ਲਈ ਇੱਕ ਪ੍ਰੇਰਨਾ ਹੈ। ਅਸੀਂ ਕਿੰਨੇ ਖੁਸ਼ਕਿਸਮਤ ਹਾਂ ਕਿ ਇਤਿਹਾਸ ਦੇ ਸਫ਼ਿਆਂ ਨੂੰ ਪੜ੍ਹ ਕੇ ਸਿੱਖ ਰਾਜ ਦੀ ਸ਼ਾਨ ਯਾਦ ਕਰ ਸਕਦੇ ਹਾਂ। ਆਓ ਮਹਾਨ ਸ਼ੇਰੇ ਪੰਜਾਬ ਨੂੰ ਸਲਾਮ ਕਰੀਏ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੀਏ, ਤਾਂ ਜੋ ਹਰ ਇੱਕ ਨੂੰ ਪਤਾ ਲੱਗ ਸਕੇ ਕਿੱਦਾਂ ਦਾ ਸੀ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ।